ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ ਆਹ ਗੱਲ ਹਰ ਇੱਕ ਸਿੱਖ ਨੂੰ ਯਾਦ ਹੋਵੇ ਤਾਂ ਕਿੰਨੀ ਚੰਗੀ ਗੱਲ ਹੋਵੇਗੀ। ਹੋ ਸਕਦਾ ਕੁਝ ਸਿੱਖਾਂ ਨੂੰ ਯਾਦ ਹੋਵੇ ਤੇ ਹੋ ਸਕਦਾ ਨਵੀਂ ਪੀੜ੍ਹੀ ਦੇ ਬਹੁਤ ਸਾਰੇ ਲੋਕਾਂ ਨੂੰ ਨਾ ਯਾਦ ਹੋਵੇ maharaja ranjit singh ji ਦੀ ਉਹ ਗੱਲਾਂ ਜਿਹੜੀਆਂ ਅਜੇ ਤੱਕ ਇਤਿਹਾਸ ਦੇ ਪੰਨਿਆਂ 'ਚ ਦੱਬ ਕੇ ਰੱਖੀਆਂ ਗਈਆਂ ਨੇ। ਸਿਰਫ ਹਮੇਸ਼ਾ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਆਉਂਦਾ ਹੈ ਤਾਂ ਉਸ ਦਿਨ ਵਧਾਈਆਂ ਦਿੱਤੀਆਂ ਜਾਂਦੀਆਂ, ਤੇ ਅਗਾੜੀ ਗੱਲ ਖਤਮ ਕਰ ਦਿੱਤੀ ਜਾਂਦੀ। ਤੇ ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਜਿਹੜਾ ਆ, ਉਹ 13 ਨਵੰਬਰ 1780 ਨੂੰ ਗੁਜਰਾਂਵਾਲਾ ਵਿਖੇ ਹੋਇਆ ਸਰਦਾਰ ਮਹਾਂ ਸਿੰਘ ਦੇ ਘਰ, ਤੇ ਮਾਤਾ ਦਾ ਨਾਂ ਰਾਜ ਕੌਰ ਸੀ। ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਭਾਈ ਮਹਾਂ ਸਿੰਘ ਜਿਹੜੇ ਸਨ, ਉਹ ਕਨ੍ਹਈਆ ਮਿਸਲ ਦੇ ਜਿਹੜੇ ਸੀ ਉਹ ਮੁਖੀ ਸਨ, ਯਾਨੀ ਕਿ ਉਹਨਾਂ ਦਾ ਵੀ ਇੱਕ ਰਾਜ ਸੀ। ਤੇ ਉਹਨਾਂ ਦੇ ਦਾਦਾ ਜਿਹੜੇ ਸਨ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੰਪਰਕ ਤੱਕ ਵੀ ਉਹ ਰਹੇ ਸਨ। ਤੁਸੀਂ ਸਭ ਜਾਣਦੇ ਹੋ ਕਿ 1708 ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸੀ, ਇਸ ਸੰਸਾਰ ਤੋਂ ਚਲੇ ਗਏ ਸਨ ਸਰੀਰਕ ਤੌਰ ਤੇ। ਉੱਦਾਂ ਤੇ ਸਦਾ ਹੀ ਉਹ ਸਾਡੇ ਵਿੱਚ ਹੀ ਹਨ। ਕਹਿਣ ਤੋਂ ਭਾਵ ਕਿ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਜਨਮ ਹੁੰਦਾ ਹੈ ਤੇ 10 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇੱਕ ਪਹਿਲੀ ਜੰਗ ਲੜੀ ਤੇ ਜਿਹਦੇ ਵਿੱਚ ਜਿੱਤ ਪ੍ਰਾਪਤ ਕੀਤੀ 10 ਸਾਲ ਦੀ ਉਮਰ ਦੇ ਵਿੱਚ। ਇੰਨਾ ਸਾਡੇ ਮਹਾਰਾਜਾ ਤੇਜ਼ ਤਰਾਰ ਸਨ। ਉਸ ਤੋਂ ਬਾਅਦ 1799 ਨੂੰ ਸਿੱਖ ਰਾਜ ਤੇ ਲਾਹੌਰ ਜਿਹੜਾ ਸੀ ਉੱਤੇ ਕਾਬਜ ਹੋਏ। ਤੁਹਾਨੂੰ ਪਤਾ ਕਿ ਜਿਹੜਾ ਲਾਹੌਰ ਸੀ ਉਹ ਭੰਗੀ ਮਿਸਲਾਂ ਦੀ ਜਿਹੜਾ ਸੀ ਉਹ ਅੰਡਰ ਦੇ ਵਿੱਚ ਸੀ, ਯਾਨੀ ਕਿ ਉਦੋਂ ਮਿਸਲ ਰਾਜ ਚੱਲਦੇ ਸੀ। ਤੇ ਫਿਰ ਉਹ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਲਾਹੌਰ ਦੀ, ਫਿਰ ਅੰਮ੍ਰਿਤਸਰ ਦੀ ਜਿੱਤ ਪ੍ਰਾਪਤ ਕੀਤੀ, ਫਿਰ ਕਸੂਰ ਦੀ ਜਿੱਤ ਪ੍ਰਾਪਤ ਕੀਤੀ ਅਤੇ ਬਹੁਤ ਸਾਰੀਆਂ ਹੋਰ ਜਿੱਤਾਂ ਪ੍ਰਾਪਤ ਕਰਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵਿਸ਼ਾਲ ਰਾਜ ਪੈਦਾ ਕੀਤਾ, ਜਿਹਦੇ ਵਿੱਚ ਜੰਮੂ ਐਂਡ ਕਸ਼ਮੀਰ ਵੀ ਸਿੱਖਾਂ ਦੇ ਕੋਲ ਸੀ, ਲੇਹ ਲਦਾਖ ਵੀ ਸਿੱਖਾਂ ਦੇ ਕੋਲ ਸੀ, ਕਾਬਲ ਦਾ ਇਲਾਕਾ ਵੀ ਸਿੱਖਾਂ ਦੇ ਕੋਲ ਸੀ, ਮੁਲਤਾਨ ਹੋ ਗਿਆ ਤੇ ਰਾਵਲਪਿੰਡੀ, ਪਿਸ਼ਾਵਰ, ਕਿਉਂਕਿ ਉਦੋਂ ਸਾਰਾ ਇਹ ਇੱਕ ਸਿੱਖ ਰਾਜ ਸਟੇਟ ਸੀ। ਅੰਬਾਲੇ ਤੋਂ ਗਾਂਹ ਦਾ ਇਲਾਕਾ ਜਿਹੜਾ ਉਹ ਸਿੱਖਾਂ ਦੇ ਕੋਲ ਸੀ। ਇਸ ਕਰਕੇ ਸਿੱਖਾਂ ਦਾ ਇੱਕ ਵੱਡਾ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਕਰੰਸੀ ਸੀ, ਤੁਸੀਂ ਸਭ ਜਾਣਦੇ ਹੋ, ਗੋਬਿੰਦ ਸ਼ਾਹੀ ਤੇ ਨਾਨਕ ਸ਼ਾਹੀ ਸਿੱਕੇ ਚੱਲਦੇ ਸਨ। ਤੇ ਜਿਹੜਾ ਸਿੱਖਾਂ ਦਾ ਰੁਪਈਆ ਸੀ ਸਿੱਖ ਰਾਜ ਦਾ, ਉਹਦੀ ਕੀਮਤ ਜਿਹੜਾ ਯੂਕੇ ਦਾ ਪਾਉਂਡ ਆ, ਉਸ ਸਮੇਂ ਦੇ ਮੁਤਾਬਕ ਉਦੋਂ 13 ਰੁਪਈਏ, 13 ਯੂਕੇ ਦੇ ਪਾਉਂਡ ਹੁੰਦੇ ਤੇ 1 ਰੁਪਈਆ ਸਿੱਖੋ ਤੁਹਾਡਾ ਹੁੰਦਾ ਸੀ ਦੇ ਬਰਾਬਰ ਹੁੰਦਾ ਸੀ। ਸਿੱਖ ਰਾਜ ਦੇ ਵਿੱਚ ਕੋਈ ਮਹਿੰਗਾਈ ਨਹੀਂ ਸੀ। ਤੇ ਜਦੋਂ ਸਿੱਖ ਰਾਜ ਹੋਂਦ ਵਿੱਚ ਆਇਆ, ਉਦੋਂ ਕਿਹਾ ਜਾਂਦਾ ਕਿ 8-9% ਸਿੱਖ ਸਨ ਤੇ ਬਾਕੀ ਜਿਹੜੇ ਦੂਜੇ ਧਰਮਾਂ ਦੇ ਲੋਕ ਸਨ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸਾਰਿਆਂ ਧਰਮਾਂ ਦਾ ਸਤਿਕਾਰ ਕੀਤਾ, ਸਾਰਿਆਂ ਦਾ ਅਦਬ ਕੀਤਾ, ਮਾਣ ਕੀਤਾ। ਮਹਾਰਾਜਾ ਰਣਜੀਤ ਸਿੰਘ ਏਡੇ ਵਧੀਆ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਅੰਮ੍ਰਿਤਸਰ ਦੀ ਜਿੱਤ ਪ੍ਰਾਪਤ ਕੀਤੀ ਆ ਤੇ ਜਿਹੜੀ ਇੱਥੋਂ ਚੁੰਗੀ ਹੁੰਦੀ ਸੀ, ਟੈਕਸ ਹੁੰਦਾ ਸੀ, ਉਹ ਸਾਰੇ ਦਾ ਸਾਰਾ ਸੱਚਖੰਡ ਦਰਬਾਰ ਸਾਹਿਬ ਨੂੰ ਜਿਹੜਾ ਸੀ ਉਹਨਾਂ ਨੇ ਭੇਟ ਕੀਤਾ ਕਿ ਨਹੀਂ, ਮੈਂ ਇਹ ਪੈਸਾ ਨਹੀਂ ਲਵਾਂਗੇ, ਗੁਰੂ ਘਰ ਨੂੰ ਹੀ ਜਾਵੇਗਾ। ਕਿੱਡੀ ਵੱਡੀ ਗੱਲ ਸੀ। ਨਾਲ ਦੀ ਨਾਲ ਹੀ ਸਿੱਖਾਂ ਦੀਆਂ ਦੋ ਰਾਜਧਾਨੀਆਂ ਬਣਾਈਆਂ ਮਹਾਰਾਜਾ ਰਣਜੀਤ ਸਿੰਘ ਨੇ। ਇੱਕ ਤਾਂ ਲਾਹੌਰ ਦੀ ਰਾਜਧਾਨੀ ਸੀ, ਉਹ ਆਪਾਂ ਸਾਰੇ ਜਾਣਦੇ ਹਾਂ। ਦੂਜੀ ਹੈਗੀ ਸੀ ਅੰਮ੍ਰਿਤਸਰ ਦੇ ਵਿੱਚ ਰਾਜਧਾਨੀ ਬਣਾਈ, ਉਹਦਾ ਨਾਂ ਰੱਖਿਆ ਰਾਮ ਬਾਗ।
ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਂ ਤੇ ਉਹਨਾਂ ਨੇ ਇੱਥੇ ਇੱਕ ਮਿੰਨੀ ਰਾਜਧਾਨੀ ਬਣਾਈ, ਕੈਪੀਟਲ ਬਣਾਈ, ਜਿਹਨੂੰ ਅੱਜ ਵੀ ਯਾਦ ਕੀਤਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ ਉਹ ਜਗ੍ਹਾ, ਉਹਨਾਂ ਦਾ ਘਰ, ਸਮਰ ਪੈਲੇਸ, ਉਹਨਾਂ ਦੇ ਜਰਨੈਲਾਂ ਦੇ ਰਹਿਣ ਦਾ ਸਰਾ, ਉਹ ਸਭ ਕੁਝ ਅੱਜ ਵੀ ਰਾਮ ਬਾਗ ਦੇ ਵਿੱਚ ਹੈਗਾ। ਜਦੋਂ ਤੁਹਾਨੂੰ ਮੌਕਾ ਮਿਲੇ, ਜ਼ਰੂਰ ਵੇਖੋ ਉੱਥੇ। 1818 ਨੂੰ ਇਹਨੂੰ ਰਾਜਧਾਨੀ ਬਣਾਇਆ। ਕਿਉਂ ਬਣਾਇਆ ਨਾਲ? ਕਿਉਂਕਿ 1818 ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਕਮੀ ਕੁਝ ਆ ਗਈ। ਉਹਨਾਂ ਦੇ ਸਾਰਾ ਖਰਚਾ ਸਰਕਾਰੀ ਖਰਚੇ ਤੇ ਹੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜੇ ਹੀ ਗੁਰੂ ਗ੍ਰੰਥ ਸਾਹਿਬ ਦੇ ਉਤਾਰੇ ਕਰਾਏ ਗਏ। ਇਵੇਂ ਦਾ ਚੰਗਾ ਸੀ ਮਹਾਰਾਜਾ ਰਣਜੀਤ ਸਿੰਘ। ਹੁਣ ਕਈ ਲੋਕ ਕਹਿਣਗੇ ਜੀ ਮਹਾਰਾਜਾ ਰਣਜੀਤ ਸਿੰਘ ਪੜ੍ਹਿਆ ਲਿਖਿਆ ਨਹੀਂ ਸੀ। ਬਹੁਤ ਸਾਰੇ ਗੁਰੂ ਮਹਾਰਾਜਾ ਰਣਜੀਤ ਸਿੰਘ ਦੀ ਭੰਡੀ ਕਰਨ ਵਾਲੇ ਜਿਹੜੇ ਸਾਡੇ ਦੁਸ਼ਮਣ ਲੋਕ ਨੇ, ਉਹ ਕਹਿਣਗੇ। ਹੁਣ ਦੱਸੋ ਜੀ, ਉਦੋਂ ਕਿਹੜੀ ਕੋਈ ਯੂਨੀਵਰਸਿਟੀ ਹੁੰਦੀ ਸੀ, ਕਿਹੜੇ ਕਾਲਜ ਹੁੰਦੇ ਸੀ? ਪੜ੍ਹਾਈ ਤੇ ਨਾਰਮਲ ਹੁੰਦੀ ਸੀ ਤੇ ਉਹ ਪੜ੍ਹੇ ਲਿਖੇ ਸੀ ਤੇ ਉਹਨਾਂ ਦਾ ਜਿਹੜਾ ਯੂਕੇ ਦਾ ਪੌਂਡ ਸੀ, ਉਹਦੇ ਮੁਕਾਬਲਾ ਕਰਦੇ ਪਏ ਸੀ ਨਾ, ਅਨਪੜ੍ਹ ਥੋੜ੍ਹਾ ਸੀ ਮਹਾਰਾਜਾ ਰਣਜੀਤ ਸਿੰਘ। ਉਹਨਾਂ ਨੂੰ ਸਾਰੇ ਜਰਨੈਲਾਂ ਦਾ, ਸਾਰੇ ਰੱਖ ਰਖਾਓ ਦਾ, ਸੈਨਿਕਾਂ ਦਾ, ਆਪਣੇ ਜਿਹੜੇ ਵੀ ਉਹਨਾਂ ਦੀ ਸਟੇਟ ਦੇ ਵਿੱਚ ਪਿੰਡ ਸਨ, ਬਹੁਤ ਸਾਰੇ ਪਿੰਡਾਂ ਤੱਕ ਦੇ ਨਾਂ ਯਾਦ ਸਨ। ਏਡੇ ਮਹਾਨ ਸਨ ਮਹਾਰਾਜਾ ਰਣਜੀਤ ਸਿੰਘ। ਉਹਨਾਂ ਨੂੰ ਅਸੀਂ ਪੜ੍ਹੇ ਲਿਖੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ, ਸਾਨੂੰ ਮਾਣ ਆ। ਉਹ ਇਕੱਲੇ ਸਿੱਖਾਂ ਦੇ ਨਹੀਂ ਸੀ, ਜਿੱਦਾਂ ਕਹਿਣਗੇ ਸਿੱਖਾਂ ਦਾ ਰਾਜਾ, ਉਹ ਸਾਡਾ ਰਾਜਾ ਸੀ, ਪੰਜਾਬੀਆਂ ਸਿੱਖਾਂ ਦਾ ਰਾਜਾ ਸੀ। ਇਸ ਕਰਕੇ ਸਾਨੂੰ ਇਹ ਸ਼ਬਦ ਹਮੇਸ਼ਾ ਯਾਦ ਰੱਖਣੇ ਚਾਹੀਦੇ ਨੇ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਲੱਗੀ, ਇੱਕ ਵੀ ਬੰਦੇ ਨੂੰ ਏਦਾਂ ਦੀ ਸਜ਼ਾ ਨਹੀਂ ਹੋਈ। ਇੰਨੇ ਵਧੀਆ ਮਹਾਰਾਜਾ ਰਣਜੀਤ ਸਿੰਘ। ਉਹਨਾਂ ਨੇ ਹਿੰਦੂ ਧਰਮ, ਮੁਸਲਮਾਨ ਧਰਮ ਦੇ ਲੋਕਾਂ ਦੇ ਲਈ, ਉਹਨਾਂ ਦੇ ਧਾਰਮਿਕ ਸਥਾਨਾਂ ਦੇ ਲਈ ਬਹੁਤ ਸਾਰਾ ਪੈਸਾ ਦਿੱਤਾ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਵਾਇਆ। ਨਾਲ ਦੇ ਨਾਲ ਹੀ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲਈ ਉਹਨਾਂ ਨੇ 400 ਕਿਲੋ, ਯਾਨੀ ਕਿ 4 ਕੁਇੰਟਲ ਸੋਨੇ ਦੀ ਸੇਵਾ ਵੀ ਦਿੱਤੀ। ਉਹਨਾਂ ਨੇ ਨੀਵੇਂ ਹੋ ਕੇ ਕਰਾਈ। ਤੇ ਜਦੋਂ ਇਹ ਸੇਵਾ ਕਰਵਾਈ ਤੇ ਕਹਿੰਦੇ ਆ ਕਿ ਜਿਹੜੀ ਛੋਟੀ ਪਰਕਰਮਾ ਆ ਸੱਚਖੰਡ ਦਰਬਾਰ ਸਾਹਿਬ ਦੀ, ਉਹਦੇ ਤੇ ਕੁਝ ਮਹਾਰਾਜਾ ਰਣਜੀਤ ਸਿੰਘ ਦਾ ਥੱਲੇ ਨਾਂ ਲੈ ਕੇ ਉੱਕਰ ਦਿੱਤਾ ਗਿਆ, ਲਿਖ ਦਿੱਤਾ ਗਿਆ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਆਏ ਤੇ ਉਹਨਾਂ ਨੇ ਕਿਹਾ, "ਤੁਸੀਂ ਇਹ ਬਹੁਤ ਗਲਤ ਕੀਤਾ, ਮੇਰੀ ਕੀ ਔਕਾਤ ਹੈ ਕਿ ਮੈਂ ਗੁਰੂ ਘਰ ਤੇ ਮੇਰਾ ਨਾਂ ਦਰਜ ਹੋ ਸਕੇ ਏਡਾ ਉੱਚਾ।" ਉਹਨਾਂ ਕਿਹਾ, "ਇਹਨੂੰ ਲਾਹੋ, ਇਹਦੀ ਜਗ੍ਹਾ ਤੇ ਉਸ ਅਕਾਲ ਪੁਰਖ ਦੀ ਉਸਤਤ ਕਰੋ।" ਇਵੇਂ ਦੇ ਸਨ ਮਹਾਰਾਜਾ ਰਣਜੀਤ ਸਿੰਘ। ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਜਦੋਂ ਇੱਕ ਵਾਰੀ ਉਹਨਾਂ ਕੋਲ ਕਿਸੇ ਤਰ੍ਹਾਂ ਦੀ ਗਲਤੀ ਹੋ ਗਈ ਸਿੱਖ ਧਰਮ ਦੇ ਮੁਤਾਬਕ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਿੱਖ ਧਰਮ ਨੂੰ ਬਹੁਤ ਪਿਆਰ ਕਰਦੇ ਸਨ। ਉਹ ਹਰ ਰੋਜ਼ ਜਿਹੜੇ ਸਵੇਰੇ ਉੱਠਦੇ ਤੇ ਗੁਰਬਾਣੀ ਸੁਣਦੇ, ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ। ਇੱਕ ਉਹਨਾਂ ਕੋਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਗੀ ਸੀ, ਜਿਹਨੂੰ ਅਚਰਜ ਕਲਗੀ ਕਹਿੰਦੇ ਨੇ, ਉਹਦੇ ਹਰ ਰੋਜ਼ ਦਰਸ਼ਨ ਕਰਦੇ। ਤੇ ਜਦੋਂ ਵੀ ਕੋਈ ਉਹਨਾਂ ਨੂੰ ਮੁਸ਼ਕਲ ਆਉਂਦੀ ਸੀ ਜ਼ਿੰਦਗੀ ਦੇ ਵਿੱਚ, ਕਿਸੇ ਜੰਗ ਤੇ ਜਾਣਾ ਹੁੰਦਾ ਸੀ, ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੁੱਖ ਵਾਕ ਲੈ ਕੇ ਚੱਲਦੇ ਹੁੰਦੇ ਸਨ। ਇੰਨੇ ਸਮਰਪਿਤ ਸਨ ਸਿੱਖ ਧਰਮ ਨੂੰ ਮਹਾਰਾਜਾ ਰਣਜੀਤ ਸਿੰਘ।
ਕਿਹਾ ਜਾਂਦਾ ਕਿ ਇੱਕ ਵਾਰੀ ਅਕਾਲੀ ਫੂਲਾ ਸਿੰਘ ਜੀ ਹੁਣਾਂ ਨੂੰ ਕਿਸੇ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਆਹ ਗਲਤੀ ਕੀਤੀ ਆ, ਤੇ ਅਕਾਲੀ ਫੂਲਾ ਸਿੰਘ ਜੀ ਦਾ ਮਹਾਰਾਜਾ ਰਣਜੀਤ ਸਿੰਘ ਬਹੁਤ ਮਾਣ ਕਰਦੇ ਸਨ, ਬਹੁਤ ਅਦਬ ਕਰਦੇ ਸਨ, ਕਿਉਂਕਿ ਅਕਾਲੀ ਫੂਲਾ ਸਿੰਘ ਜੀ ਕੋਲ 5000 ਫੌਜ ਸੀ ਆਪਣੀ, ਤੇ ਜਿਹੜੀ ਉਹ ਉਹਨਾਂ ਨੇ ਗੁਰੂ ਘਰ ਨੂੰ ਸਮਰਪਿਤ ਕੀਤੀ ਸੀ, ਜੋ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹ ਸਹਿਯੋਗ ਕਰਦੇ ਸਨ। ਤੁਹਾਨੂੰ ਪਤਾ ਕਸੂਰ ਸ਼ਹਿਰ ਵੀ ਅਕਾਲੀ ਫੂਲਾ ਸਿੰਘ ਜੀ ਕਰਕੇ ਜਿੱਤਿਆ ਗਿਆ ਸੀ। ਜਿਹੜੀ ਅੰਮ੍ਰਿਤਸਰ ਦੀ ਸੰਧੀ ਸੀ, ਉਹ ਵੀ ਅਕਾਲੀ ਫੂਲਾ ਸਿੰਘ ਜੀ ਹੁਣਾਂ ਕਰਕੇ ਹੀ ਹੋਈ ਸੀ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਜੀ ਦਾ ਬਹੁਤ ਅਦਬ ਤੇ ਸਤਿਕਾਰ ਕਰਦੇ ਸੀ। ਤੇ ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਗਲਤ ਕੀਤਾ ਆ, ਤੇ ਮਹਾਰਾਜਾ ਰਣਜੀਤ ਸਿੰਘ ਨੇ ਹੱਥ ਜੋੜ ਕੇ ਕਿਹਾ ਵੀ ਜੋ ਤੁਹਾਨੂੰ ਸਜ਼ਾ ਲੱਗਦੀ ਆ, ਜੋ ਤੁਹਾਨੂੰ ਗਲਤ ਲੱਗਿਆ, ਉਹ ਤੁਸੀਂ ਦੇ ਸਕਦੇ ਹੋ। ਇੰਨੀ ਵੱਡੀ ਸੋਚ ਦੇ ਮਾਲਕ, ਇੰਨੀ ਉੱਚੀ ਸੋਚ ਦੇ ਮਾਲਕ। ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਨੂੰ ਬਾਅਦ ਵਿੱਚ ਉਹਨਾਂ ਨੇ, ਅਕਾਲੀ ਫੂਲਾ ਸਿੰਘ ਨੇ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਬੰਨ੍ਹ ਦਿੱਤਾ ਗਿਆ, ਲੇਕਿਨ ਸੰਗਤ ਨੇ ਕਿਹਾ ਵੀ ਨਹੀਂ, ਇਹ 'ਚ ਮਾਫ ਕਰ ਦੇਣਾ ਚਾਹੀਦਾ। ਤੇ ਅਕਾਲੀ ਫੂਲਾ ਸਿੰਘ ਜੀ ਉਹਨਾਂ ਨੇ ਇਵੇਂ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਜੋ ਕੀਤਾ ਚੰਗਾ ਕੀਤਾ ਆ, ਸਾਨੂੰ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਏਡੀ ਵੱਡੀ ਸੋਚ ਦੇ ਮਾਲਕ ਸਨ। ਕਿੱਥੇ ਅਫਗਾਨਿਸਤਾਨ ਤੱਕ ਸਿੱਖ ਰਾਜ ਕਾਇਮ ਪਹੁੰਚਾਇਆ। ਤੇ ਕਈ ਲੋਕ ਕਹੀ ਜਾਣਗੇ ਮਹਾਰਾਜਾ ਰਣਜੀਤ ਸਿੰਘ ਅਨਪੜ੍ਹ ਸੀ, ਮਹਾਰਾਜਾ ਰਣਜੀਤ ਸਿੰਘ ਉਹ ਸੀ, ਮਹਾਰਾਜਾ ਰਣਜੀਤ ਸਿੰਘ ਦੇ ਇੰਨੇ ਵਿਆਹ ਸੀ। ਹੁਣ ਕਈ ਲੋਕ ਕਹਿੰਦੇ 19 ਵਿਆਹ ਹੋਏ ਮਹਾਰਾਜਾ ਰਣਜੀਤ ਸਿੰਘ ਦੇ, ਐਵੇਂ ਮਤਲਬ ਮੜ੍ਹ ਦਿੱਤੇ ਗਏ। ਜਦੋਂ ਅਸੀਂ ਇਤਿਹਾਸ ਦੇ ਪੰਨੇ ਫੋਲਦੇ ਹਾਂ ਤੇ ਸਾਨੂੰ ਬਹੁਤ ਹੀ ਘੱਟ ਵਿਆਹ ਉਹਨਾਂ ਦੇ ਨਜ਼ਰ ਆਉਂਦੇ ਨੇ, ਕਿਉਂਕਿ ਰਾਜੇ ਮਹਾਰਾਜਿਆਂ ਦੇ ਅਕਸਰ ਬਹੁਤ ਬਹੁਤ ਸਾਰੇ ਵਿਆਹ ਹੁੰਦੇ ਸਨ। ਅਕਬਰ ਦੇ ਕਿੰਨੇ ਵਿਆਹ ਸੀ ਜੇ ਕੋਈ ਪੁੱਛ ਲਵੇ, ਜਾਂ ਹੋਰ ਕੇ ਲੋਕਾਂ ਦੇ ਕਿੰਨੇ ਵਿਆਹ ਜੇ ਕੋਈ ਪੁੱਛ ਲਏ, ਫੇਰ ਬੜੀਆਂ ਮਿਰਚਾਂ ਲੱਗਦੀਆਂ ਨੇ ਕੁਝ ਕੁ ਲੋਕਾਂ ਨੂੰ, ਬਈ ਤੁਸੀਂ ਅਕਬਰ ਦੇ ਨਾਲ ਉਹ ਫਲਾਨੀ ਔਰਤ ਕਿਉਂ ਜੋੜ ਦਿੱਤੀ? ਕਹਿਣ ਤੋਂ ਭਾਵ ਕਿ ਇਹ ਜਾਣ ਕੇ ਜਾਣ ਬੁੱਝ ਕੇ ਮਹਾਰਾਜਾ ਰਣਜੀਤ ਸਿੰਘ ਦੇ ਕਿਰਦਾਰ ਦੀ ਜੋ ਨੀਵਾਂ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਕਿਤੇ ਵਿਸ਼ਵ ਵਿੱਚ ਨਹੀਂ, ਤੇ ਸੰਸਾਰ ਦੀਆਂ ਵੱਡੀਆਂ ਵੱਡੀਆਂ ਦੇਸ਼ਾਂ ਨੇ, ਪਾਵਰਾਂ ਨੇ ਕਿਹਾ ਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਿਸ਼ਵ ਦਾ ਨੰਬਰ 1 ਰਾਜ ਸੀ, ਜਿਹਦੇ ਵਿੱਚ ਹਰ ਇੱਕ ਨਾਲ ਨਿਆਂ ਹੁੰਦਾ ਸੀ, ਕਿਸੇ ਨਾਲ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ, ਫਿਰਕੇ ਦੇ ਨਾਂ ਤੇ ਕੋਈ ਝਗੜਾ ਨਹੀਂ ਕੀਤਾ ਜਾਂਦਾ। ਅੱਜ 13 ਨਵੰਬਰ ਦੇ ਦਿਨ ਤੇ ਮੈਂ ਮਹਾਰਾਜਾ ਰਣਜੀਤ ਸਿੰਘ ਨੂੰ ਤੁਹਾਡੇ ਸਾਰਿਆਂ ਵੱਲੋਂ, ਆਪਣੇ ਵੱਲੋਂ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਸਾਡੀ ਨਵੀਂ ਪੀੜ੍ਹੀ ਇਸ ਗੱਲ ਵੱਲ ਜ਼ਰੂਰ ਖਿਆਲ ਰੱਖੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।